ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਅੱਜ ਪਟਿਆਲਾ ਵਿਖੇ, ਤ੍ਰਿਪੜੀ ਪਟਿਆਲਾ ਵਿਖੇ ਮੌਸਮ ਵੀ ਬੜਾ ਸੁਹਾਣਾ, ਮੌਸਮ ਨੇ ਬੜਾ ਸਾਥ ਦਿੱਤਾ ਹੋਇਆ ਹੈ। ਅੱਜ ਅਸੀਂ ਇੱਥੇ ਪਲਾਂਟੇਸ਼ਨ ਵਣ ਮਹਾਉਤਸਵ ਦਾ ਉਦਘਾਟਨ ਕਰ ਰਹੇ ਹਾਂ ਔਰ ਸਾਡੇ ਸਾਰੇ ਸਾਥੀ ਤ੍ਰਿਪੜੀ ਵਾਸੀ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਨੇ। ਔਰ ਥੋੜ੍ਹੀ ਦੇਰ ਬਾਅਦ ਸਾਡੇ ਆਪਣੇ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਸਾਡੇ ਸਿਹਤ ਮੰਤਰੀ ਪੰਜਾਬ ਨੇ, ਉਹ ਪਹੁੰਚਣ ਵਾਲੇ ਨੇ। ਔਰ ਮੈਂ ਕਿਹਾ ਵੀ ਇਸ ਤੋਂ ਪਹਿਲਾਂ ਅਸੀਂ ਸਾਰਿਆਂ ਸਾਥੀਆਂ ਨਾਲ ਰੂਬਰੂ ਕਰਾ ਦਈਏ ਤੁਹਾਨੂੰ। ਦਰਸ਼ਕੋ, ਇਹ ਵਣ ਮਹਾਉਤਸਵ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਤ੍ਰਿਪੜੀ ਦੇ ਦੁਕਾਨਦਾਰਾਂ ਦੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ। ਦੋਸਤੋ, ਤ੍ਰਿਪੜੀ ਪਟਿਆਲੇ ਦਾ ਦਿਲ ਹੈ ਔਰ ਜਿਹੜਾ ਦਿਲ ਹੈ ਉਹ ਬਿਲਕੁਲ ਸੇਵਾ ਲਈ ਧੜਕਦਾ ਹੈ। ਔਰ ਤ੍ਰਿਪੜੀ ਦੇ ਜਿੰਨੇ ਵੀ ਤਮਾਮ ਦੁਕਾਨਦਾਰ ਨੇ, ਹਮੇਸ਼ਾ ਬਸੰਤ ਰਿਤੂ ਕਲੱਬ ਨਾਲ ਜੁੜ ਕੇ ਇਹ ਸੇਵਾ ਕਰਦੇ ਨੇ। ਜੇ ਤ੍ਰਿਪੜੀ ਦੇ ਦੁਕਾਨਦਾਰ ਵੀ ਸਾਨੂੰ ਸਾਥ ਨਾ ਦੇਣ ਤਾਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਕੋਈ ਕੰਮ ਨਹੀਂ ਕਰ ਸਕਦਾ। ਸਵਾਗਤ ਕਰਦੇ ਹਾਂ ਸਰ ਤੁਹਾਡਾ ਵੀ, ਸਵਾਗਤ ਕਰਦੇ ਹਾਂ। ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਬੜੇ ਇਸ ਮਹਾਨ ਕਾਰਜ, ਇਨਸਾਨੀਅਤ ਦੇ ਕਾਰਜ ਵਿੱਚ ਆਏ ਨੇ ਔਰ ਸਾਡੇ ਤ੍ਰਿਪੜੀ ਤੋਂ ਸਾਡੇ SHO ਸਾਹਿਬ ਵੀ ਆਏ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੋਈ ਪੰਜਾਬ ਪੁਲਿਸ ਦੇ ਬਿਨਾਂ ਕੋਈ ਵੀ ਕਾਰਜ ਸਫਲ ਨਹੀਂ ਹੋ ਸਕਦਾ। ਪੰਜਾਬ ਪੁਲਿਸ ਤੇ ਮਾਣ ਹੈ ਸਾਨੂੰ। ਜਿਹੜੀ ਇਹ ਖਾਕੀ ਵਰਦੀ ਹੈ, ਇਹ ਲੋਕਾਂ ਦੀ ਹਿਫਾਜ਼ਤ ਲਈ ਪਾਈ ਜਾਂਦੀ ਹੈ, ਇਹ ਦੇਸ਼ ਲਈ ਪਾਈ ਜਾਂਦੀ ਹੈ, ਸਮਾਜ ਲਈ ਪਾਈ ਜਾਂਦੀ ਹੈ। ਇਹ ਖਾਕੀ ਵਰਦੀ ਦਾ ਮਤਲਬ ਹੀ ਇਹੀ ਹੈ ਕਿ ਆਓ ਆਪਾਂ ਸਮਾਜ ਲਈ ਜੀਏ, ਸਮਾਜ ਦੀ ਸੇਵਾ ਕਰੀਏ। ਸਰਕਾਰੀ ਮੁਲਾਜ਼ਮ ਇੱਕ ਅਲੱਗ ਚੀਜ਼ ਹੈ ਔਰ ਇੱਕ ਜਜ਼ਬਾਤ ਅਲੱਗ ਚੀਜ਼ ਨੇ। ਆਪਾਂ SHO ਸਾਹਿਬ ਨਾਲ ਗੱਲ ਵੀ ਕਰਾਂਗੇ। ਔਰ ਹਾਂਜੀ ਸਰ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਜਿਹੜਾ ਅੱਜ ਵਣ ਮਹਾਉਤਸਵ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ, ਔਰ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵਣ ਮਹਾਉਤਸਵ ਦੇ ਪ੍ਰਤੀ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਮੈਂ ਕੱਲ੍ਹ ਇੱਥੋਂ ਕੁਦਰਤੀ ਲੰਘਿਆ, ਮੈਂ ਦੇਖਿਆ, ਮੈਂ ਬੜਾ ਵਧੀਆ ਉਪਰਾਲਾ, ਅੱਜ ਚਲੋ ਮੈਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ, ਬਹੁਤ ਬਹੁਤ ਵਧੀਆ।
thank you sir, ਤੁਹਾਡਾ ਅਸੀਂ welcome ਕਰਦੇ ਹਾਂ।
ਜੀ, thank you.
Thank you sir, thank you. ਦੋਸਤੋ, ਆਓ ਆਪਾਂ ਗੱਲ ਕਰਦੇ ਹਾਂ ਕਪੂਰ ਸਾਹਿਬ ਨਾਲ। ਕਪੂਰ ਸਾਹਿਬ, ਪਲੀਜ਼, ਇਹ ਅੱਜ ਵਣ ਮਹਾਉਤਸਵ ਦਾ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ। ਤੁਸੀਂ ਪੁਰਾਣਾ ਸਮਾਂ ਜਰਾ ਯਾਦ ਕਰੋ, ਜਦੋਂ ਤੁਸੀਂ ਇਸ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਦੇ ਚੇਅਰਮੈਨ ਹੁੰਦੇ ਸੀ ਔਰ ਤੁਹਾਡਾ ਦਿਖਾਏ ਹੋਏ ਰਸਤੇ ਤੇ ਕਲੱਬ ਅੱਜ ਵੀ ਸੇਵਾ ਕਰ ਰਿਹਾ। ਤੁਹਾਨੂੰ ਇਸ ਗੱਲ ਤੇ ਮਾਣ ਵੀ ਹੋਏਗਾ। ਅੱਜ ਦੇ ਵਣ ਮਹਾਉਤਸਵ ਪ੍ਰੋਗਰਾਮ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੇਰਾ ਤਾਂ ਇੱਕੋ ਵਿਚਾਰ ਹੈ ਵੀ ਬੂਟੇ ਭਾਵੇਂ ਘੱਟ ਲਾਓ, ਪਲਣੇ ਚਾਹੀਦੇ ਆ।
ਬਿਲਕੁਲ, ਬਿਲਕੁਲ।
ਇੱਥੇ ਡਿਊਟੀ ਲਾ ਦਿਓ ਕਿਸੇ ਬੰਦੇ ਦੀ ਵੀ ਆਹ ਬੂਟਾ ਤੈਂ ਦੇਖਣਾ, ਆਹ ਤੈਂ ਦੇਖਣਾ।
ਦੇਖੋ ਜੀ, ਦੁਕਾਨਦਾਰ ਵੀਰ ਬਹੁਤ ਸਹਿਯੋਗ ਕਰ ਰਹੇ ਨੇ।
ਆਪਾਂ 5% ਵੀ ਜੇ ਬੂਟੇ ਪਾਲ ਲੈਂਦੇ ਹਾਂ ਤਾਂ ਆਪਣੀ ਸਕਸੈਸ ਹੈ, ਆਪਾਂ ਕਾਮਯਾਬ ਹਾਂ।
ਕਪੂਰ ਸਾਹਿਬ, ਇਹ ਵਾਅਦਾ ਹੈ ਕਿਉਂਕਿ ਜਿੰਨੇ ਬੂਟੇ ਲੱਗ ਰਹੇ ਨੇ, ਇਹ 30 32 ਪੌਦੇ ਲੱਗ ਰਹੇ ਨੇ ਔਰ ਇਹਨਾਂ 32 ਪੌਦਿਆਂ ਤੇ 1 ਲੱਖ ਰੁਪਇਆ ਖਰਚ ਕੀਤਾ ਜਾ ਰਿਹਾ ਹੈ। ਔਰ ਅਸੀਂ ਸਾਰੇ ਦੁਕਾਨਦਾਰ, ਸਾਡੇ ਤ੍ਰਿਪੜੀ ਵਾਸੀ ਜਿੰਨੇ ਵੀ ਨੇ, ਸਾਰਿਆਂ ਦਾ ਸਹਿਯੋਗ ਹੈ। ਆਓ ਆਪਾਂ, ਗਾਂਧੀ ਜੀ ਕਿੱਥੇ ਨੇ? ਗਾਂਧੀ ਜੀ, ਸ਼ੰਕਰ ਜੀ, ਪਲੀਜ਼। ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਪਹੁੰਚ ਗਏ ਨੇ ਔਰ ਉਹ ਇੱਥੇ ਹੁਣ ਵਣ ਮਹਾਉਤਸਵ ਦਾ ਪ੍ਰੋਗਰਾਮ ਉਦਘਾਟਨ ਕਰਨਗੇ।
ਬਾਈ, ਜਿਸਨੇ ਫੋਟੋ ਖਿਚਾਣੀ ਹੈ, ਡਾਕਟਰ ਸਾਹਿਬ ਆਪਣੇ ਘਰ ਦੇ ਹੀ ਨੇ, ਤੁਸੀਂ ਫੋਟੋ ਖਿਚਾ ਸਕਦੇ ਹੋ। ਪਲੀਜ਼ ਕੱਲ੍ਹ ਨੂੰ ਇਹ ਨਾ ਕਹਿਓ ਕਿ ਫੋਟੋ ਨਹੀਂ ਹੋਈ ਸਾਡੀ।
ਆਜੋ, ਆਜੋ, ਆਜੋ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੱਥ ਨੀਚੇ ਕਰ ਲਓ, ਕਰ ਲਓ ਜੀ। ਹੋ ਗਈ? ਇਹ ਸ਼ੋਭਾ ਦਿੰਦੀ ਆ ਤੁਹਾਨੂੰ ਗੱਲਾਂ ਕਰਦੇ ਹੋਏ?
ਗੁਰਮੀਤ, ਕਹੀ ਲਿਆ ਬਈ।
ਲਓ ਜੀ, ਲਓ।
ਸ਼ੰਕਰ ਜੀ, ਡਾਕਟਰ ਸਾਹਿਬ ਬੁਲਾ ਰਹੇ ਨੇ, ਆਓ।
ਥੋੜਾ ਖੁੱਲ ਜਾਓ।
ਦੋਸਤੋ, ਮੈਂ Rajesh sharma Basant ritu YouTube channel ਤੋਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ। ਦਰਸ਼ਕੋ, ਅੱਜ ਸਾਡੇ ਵਿਹੜੇ 'ਚ ਸਾਡੇ ਬਹੁਤ ਹੀ ਪਿਆਰੇ ਨੇਤਾ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਕੈਬਨਿਟ ਮੰਤਰੀ, ਸਿਹਤ ਮੰਤਰੀ ਨੇ, ਉਹ ਆਏ ਨੇ। ਪਰ ਮੈਂ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਸਾਂਝੀ ਕਰਕੇ ਪ੍ਰਾਊਡ ਮਹਿਸੂਸ ਕਰਾਂਗਾ ਕਿ ਜਦ ਇਹ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਬਣਿਆ ਸੀ ਤਾਂ ਡਾਕਟਰ ਸਾਹਿਬ ਸ਼ੁਰੂਆਤ ਤੋਂ ਇਸ ਕਲੱਬ ਦੇ ਨਾਲ ਜੁੜੇ ਹੋਏ ਨੇ ਔਰ ਅਸੀਂ ਸਟੇਟ ਕਾਲਜ ਦੇ ਵਿੱਚ ਬਹਿ ਕੇ ਡਾਕਟਰ ਸਾਹਿਬ ਨਾਲ ਅਸੀਂ ਮੀਟਿੰਗਾਂ ਕਰਿਆ ਕਰਦੇ ਸੀ ਔਰ ਡਾਕਟਰ ਸਾਹਿਬ ਨੇ ਅੱਜ ਤੱਕ ਸਾਡਾ ਮਾਰਗਦਰਸ਼ਨ ਕੀਤਾ ਹੈ ਔਰ ਅੱਗੇ ਵੀ ਤੁਸੀਂ ਸਾਡਾ ਮਾਰਗਦਰਸ਼ਨ ਕਰਦੇ ਰਹਿਣਗੇ। ਡਾਕਟਰ ਸਾਹਿਬ, ਤੁਹਾਡਾ ਮੈਂ Rajesh sharma Basant ritu YouTube channel ਤੋਂ ਔਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਤੁਹਾਡਾ ਸਵਾਗਤ ਕਰਦਾ।
ਬਹੁਤ ਬਹੁਤ ਧੰਨਵਾਦ ਸ਼ਰਮਾ।
ਡਾਕਟਰ ਸਾਹਿਬ, ਤੁਸੀਂ ਅੱਜ ਸਾਡੇ ਵਿਹੜੇ ਤ੍ਰਿਪੜੀ ਚ ਆਏ ਹੋ ਕਿਉਂਕਿ ਤ੍ਰਿਪੜੀ ਪਟਿਆਲੇ ਦਾ ਦਿਲ ਹੈ ਔਰ ਅੱਜ ਸਾਡਾ ਦਿਲ ਪੂਰਾ ਖੁਸ਼ ਹੈ ਕਿ ਤੁਸੀਂ ਆ ਕੇ ਅੱਜ ਵਨ ਮਹਾਉਤਸਵ ਦਾ ਉਦਘਾਟਨ ਕਰੋਗੇ। ਔਰ ਡਾਕਟਰ ਸਾਹਿਬ, ਤੁਸੀਂ ਅੱਜ ਪਰਿਆਵਰਨ ਬਹੁਤ ਵਿਗੜ ਰਿਹਾ ਹੈ ਔਰ ਆਪਾਂ ਤਾਂ ਬਹੁਤ ਕੰਮ ਕੀਤਾ ਹੈ ਵਾਤਾਵਰਨ ਤੇ। ਮੈਂ ਸਾਰਿਆਂ ਨੂੰ ਦੱਸ ਦੇਵਾਂ ਕਿ ਟਰੱਕ ਯੂਨੀਅਨ ਦੇ ਅੰਦਰ ਅਸੀਂ 2 ਸਾਲ ਮੈਂ ਔਰ ਡਾਕਟਰ ਸਾਹਿਬ ਨੇ ਟਰੱਕ ਯੂਨੀਅਨ ਦੇ ਜਿਹੜੇ ਡਰਾਈਵਰ ਸੀ ਉਹਨਾਂ ਦੇ ਸੈਂਪਲ ਲਏ, HIV ਤੇ ਅਸੀਂ ਬਹੁਤ ਕੰਮ ਕੀਤਾ ਡਾਕਟਰ ਸਾਹਿਬ ਦੇ ਨਾਲ ਔਰ ਡਾਕਟਰ ਸਾਹਿਬ ਦਾ ਸਾਨੂੰ ਬਹੁਤ ਸਾਥ ਮਿਲਦਾ ਹੈ। ਤਾਂ ਡਾਕਟਰ ਸਾਹਿਬ, ਅੱਜ ਦੇ ਇਸ ਮਾਹੌਲ ਤੇ, ਅੱਜ ਵਨ ਮਹਾਉਤਸਵ ਦੇ ਪ੍ਰੋਗਰਾਮ ਤੇ ਤੁਸੀਂ ਕਿਆ ਮੈਸੇਜ ਦੇਣਾ ਚਾਹੋਗੇ ਆਵਾਮ ਨੂੰ ਕਿ ਆਵਾਮ ਪੌਦੇ ਲਗਾਉਣ, ਵਾਤਾਵਰਨ ਬਚਾਉਣ, ਜਲ ਬਚਾਉਣ?
ਮੈਂ ਸਾਰੇ ਜਿੰਨੇ ਵੀ ਮੇਰੇ ਭਰਾ ਮੈਨੂੰ ਇੱਥੇ ਆਏ ਆ ਔਰ ਜਿਹੜੇ ਮੇਰੀ ਆਵਾਜ਼ ਸੁਣ ਰਹੇ ਆ ਜਾਂ ਸੁਣਨਗੇ, ਉਹਨਾਂ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਕਿ ਆਪਾਂ ਜੇ ਜਿੰਦਾ ਰਹਿਣਾ ਨਾ ਜੀ, ਤਾਂ ਆਪਾਂ ਸਾਹ ਲੈਣਾ। ਜਿੰਨੀ ਦੇਰ ਸਾਹ ਚੱਲਦੇ ਆ, ਉਨੀ ਦੇਰ ਹੀ ਆਪਣੀ ਜ਼ਿੰਦਗੀ ਆ। ਤੇ ਜਦੋਂ ਆਪਾਂ ਸਾਹ ਲੈਣਾ ਤੇ ਅੰਦਰ ਆਕਸੀਜਨ ਲੈ ਕੇ ਜਾਣੀ ਆ। ਪੰਜਾਬ ਦੇ ਵਿੱਚ ਜਿਹੜਾ ਜੰਗਲਾਂ ਦਾ ਕਵਰ ਹੈ ਨਾ, ਜਿਹਨੂੰ ਫੋਰੈਸਟ ਕਵਰ ਕਹਿੰਦੇ ਆ ਅਸੀਂ, ਉਹ ਸਿਰਫ 5.5-6% ਰਹਿ ਗਿਆ, ਜੋ ਕਿ ਚੰਡੀਗੜ੍ਹ 'ਚ 40% ਆ। ਮਤਲਬ ਪੂਰੇ ਦੇਸ਼ ਦੇ ਨਾਲੋਂ ਵੀ ਸਾਡਾ ਪੰਜਾਬ 'ਚ ਸਭ ਤੋਂ ਘੱਟ ਹੈ। ਸੋ ਅਸੀਂ ਬਾਕੀ ਸਾਰਾ ਕੁਝ ਆਪਣਾ, ਜਿਵੇਂ ਇਹ ਇੱਕ ਬਿਜ਼ਨਸ ਦਾ ਸੈਂਟਰ ਹੈ ਤ੍ਰਿਪੜੀ ਸਾਡਾ, ਇੱਥੇ ਬਹੁਤ ਸਾਰੀਆਂ ਦੁਕਾਨਾਂ ਹੈ, ਲੋਕਾਂ ਦਾ ਲੱਖਾਂ ਕਰੋੜਾਂ ਦਾ ਬਿਜ਼ਨਸ ਹੈ, ਬਟ ਇਹਦੇ ਨਾਲ ਨਾ ਇੱਕ ਪ੍ਰਦੂਸ਼ਣ ਵੀ ਆਉਂਦਾ, ਜਿੰਨੀਆਂ ਗੱਡੀਆਂ ਹੋ ਗਈਆਂ ਆਪਣੀਆਂ, ਤੇ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ। ਹਰ ਇੱਕ ਬੰਦਾ, ਜਿੰਨੇ ਵੀ ਇੱਥੇ ਦੁਕਾਨਾਂ ਵਾਲੇ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਸੈਂਟਰ ਵਿੱਚ ਤਾਂ ਲਾ ਰਹੇ ਹਾਂ, ਮੀਡੀਅਨ ਦੇ ਵਿੱਚ ਵੀ ਦੋ ਦੁਕਾਨਾਂ ਦੇ ਵਿਚਾਲੇ ਇੱਕ ਛੋਟਾ ਜਿਹਾ ਬੂਟਾ ਲਾ ਦਿਓ। ਜੇ ਬੂਟਾ ਹੋਏਗਾ, ਫੁੱਲ ਲੱਗਣਗੇ, ਥੋੜ੍ਹੀ ਜਿਹੀ ਆਕਸੀਜਨ ਵੀ ਆਏਗੀ, ਤੁਹਾਨੂੰ ਸਾਹ ਆਉਂਦਾ ਰਹੇਗਾ, ਸੌਖਾ ਰਹੇਗਾ। ਇਹ ਆਪਾਂ ਨੂੰ ਜਿੱਥੇ ਵੀ ਜਗ੍ਹਾ ਮਿਲਦੀ, ਆਪਾਂ ਨੂੰ ਬੂਟੇ ਲਾਉਣੇ ਪੈਣਗੇ। 6% ਤੋਂ ਆਪਾਂ 25% ਤੇ ਜਾਣਾ, ਦੇਖ ਲਓ ਚਾਰ ਗੁਣਾ ਕਰਨਾ, ਕਿਤੇ ਆਪਾਂ ਨੂੰ ਜਗ੍ਹਾ ਲੱਭ ਕੇ ਲਾਉਣਾ ਪਏਗਾ। ਤੁਹਾਡੇ ਮਤਲਬ ਸਾਹ ਨਾਲ ਜੁੜਿਆ ਹੋਇਆ ਜੀ, ਆਪਣੇ ਸਾਹ ਦਾ ਸਵਾਲ ਹੈ ਇਹ। ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ। ਬਹੁਤ ਸਾਰੇ ਕੰਮ ਕਰ ਰਹੇ ਆ ਜੀ। ਤੁਹਾਡੇ ਇੱਥੇ ਪਾਣੀ ਦੀ ਸਮੱਸਿਆ ਸੀ, ਫੁਲਕਿਆਂ, ਜਿਹੜਾ ਤੁਹਾਡਾ ਫੁਲਕਿਆਂ ਐਨਕਲੇਵ ਦੇ ਗੇਟ ਦੇ ਉੱਤੇ, ਉਹ ਅਸੀਂ ਉਹਦਾ ਪਾਣੀ ਪਾ ਕੇ ਅਸੀਂ ਉਹਦਾ ਮਾਡਲ ਟਾਊਨ ਡਰੇਨ ਤੱਕ ਲੈ ਕੇ ਗਏ ਹਾਂ ਜੀ।
ਫੁਲਕਿਆਂ ਐਨਕਲੇਵ ਸਰ, ਹਾਂਜੀ।
ਉਹਦਾ ਘੱਟੋ ਘੱਟ ਵੀ ਨੀਅਰਲੀ 1 ਕਰੋੜ ਦਾ ਪ੍ਰੋਜੈਕਟ ਹੈ। ਉਹ ਫਾਈਨਲ ਸਟੇਜ ਦੇ ਵਿੱਚ ਆ ਜੀ, ਹੌਦੀਆਂ ਬਣਦੀਆਂ ਪਈਆਂ। ਉਸ ਤੋਂ ਬਾਅਦ ਸਾਰੀਆਂ ਸੜਕਾਂ ਬਣ ਜਾਣਗੀਆਂ। ਇਹ ਵੀ ਤੁਹਾਡੀ ਸੜਕ ਬਣੇਗੀ। ਸਾਰੇ ਕੰਮ ਕਰ ਰਹੇ ਹਾਂ ਜੀ। ਤੁਹਾਡੇ ਤ੍ਰਿਪੜੀ ਦੇ ਸੜਕਾਂ ਵੀ ਬਣਾਵਾਂਗੇ ਔਰ ਜਿੱਥੇ ਕੋਹਲੀ ਸਵੀਟ ਸ਼ਾਪ ਦੇ ਸਾਹਮਣੇ ਜਿਹੜਾ ਥੋੜ੍ਹਾ ਜਿਹਾ ਇੱਕ ਪਾਰਕਿੰਗ ਲੋਟ ਹੈ, ਉਹਦੇ ਅਸੀਂ ਨੀਚੇ ਇੱਕ ਬਹੁਤ ਵਧੀਆ ਨਵੀਂ ਕਿਸਮ ਦਾ ਖੂਹ ਬਣਾਵਾਂਗੇ। ਉਹ ਨੀਚੇ ਹੋਏਗਾ, ਪਾਰਕਿੰਗ ਉੱਤੇ ਰਹੇਗੀ।
ਬਿਲਕੁਲ। ਡਾਕਟਰ ਸਾਹਿਬ,
ਪਾਣੀ ਉਹਦੇ ਵਿੱਚ ਚਲਾ ਜਾਵੇ, ਪਾਣੀ ਵੀ ਬਚਾਉਣਾ ਹੈ ਔਰ ਪੇੜ ਲਾ ਕੇ ਆਪਣੇ ਸਾਹ ਵਾਸਤੇ ਆਕਸੀਜਨ ਬਚਾਉਣੀ ਹੈ। ਇਹੀ ਮੇਰਾ ਮੈਸੇਜ ਹੈ। ਆਪਾਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਚੱਲੀਏ, ਪ੍ਰੈਕਟੀਕਲੀ ਕੰਮ ਕਰਨਾ ਜੀ।
ਬਿਲਕੁਲ। ਡਾਕਟਰ ਸਾਹਿਬ, ਮੈਂ ਕਿਤੇ ਲਿਖਿਆ ਸੀ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਦੇ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਾਹਣੇ ਰੁੱਖਾਂ ਦੀ ਸ਼ਾਨ ਹਾਣੀਆਂ, ਥੱਕ ਟੁੱਟ ਕੇ ਜੇ ਬਹਿ ਜਾਏ ਇਹਨਾਂ ਦੀ ਛਾਵੇਂ, ਪੱਤਰ ਇਹਨਾਂ ਦੇ ਗੀਤਾਂ ਦੀ ਖਾਨ ਹਾਣੀਆਂ, ਆਖੇ ਬਾਬਾ ਮੇਰਾ, ਆਖੇ ਬਾਬਾ ਮੇਰਾ, ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ। ਜੇ ਮੇਰੀ ਕਵਿਤਾ ਪਸੰਦ ਹੈ ਤਾਂ ਤਾੜੀ ਲਗਾ ਦਿਓ ਇੱਕ ਵਾਰ ਜ਼ੋਰਦਾਰ।
ਇੱਕ ਟਰੱਕ ਦੇ ਉੱਤੇ ਲਿਖਿਆ ਹੋਇਆ ਸੀਗਾ, ਮੇਰਾ ਨਹੀਂ ਆ ਸ਼ੇਰ, ਉਹਨਾਂ ਨੇ ਉਹ ਵੀ ਕਸ਼ਮੀਰ 'ਚ ਲਿਖਿਆ ਸੀਗਾ, ਉਰਦੂ 'ਚ ਲਿਖਿਆ ਸੀ, ਮੈਂ ਕਿਸੇ ਨੂੰ ਕਿਹਾ ਪੜ੍ਹ ਕੇ ਸੁਣਾ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਖੇਤ ਖਲਿਆਣ ਵਿੱਚ ਪੇੜ ਪੰਛੀ, ਖੇਤ ਖਲਿਆਣ ਵਿੱਚ ਪੇੜ ਪੰਛੀ, ਕੁੱਖ ਵਿੱਚ ਕੁੜੀ, ਪੱਤਣਾਂ ਦਾ ਖਤਮ ਜੇ ਪਾਣੀ, ਤਾਂ ਬੰਦਿਆ ਸਮਝ ਲੈ ਤੇਰੀ
ਖਤਮ ਕਹਾਣੀ। ਕਿਆ ਬਾਤ ਹੈ sir, thank you, thank you.
ਚੱਲ ਆ ਜਾ। ਬਣ ਵੀ ਰਹੀ ਆ।
ਦੋਸਤੋ, ਥੋੜ੍ਹਾ ਕੋਲ ਆ ਜਾਓ। ਦੋਸਤੋ, ਅੱਜ ਤ੍ਰਿਪੜੀ ਦੇ ਵਿੱਚ ਜਿਹੜੇ ਅਸੀਂ ਬੂਟੇ ਲਗਾ ਰਹੇ ਹਾਂ, ਮੇਰੀ ਕੋਸ਼ਿਸ਼ ਹੈ ਕਿ ਹਰ ਦੁਕਾਨਦਾਰ ਵੀਰ ਨੂੰ ਜੋੜਿਆ ਜਾਵੇ, ਤਾਂ ਕਿ ਹਰ ਦੁਕਾਨਦਾਰ ਵੀਰ ਨੂੰ ਇਹ ਲੱਗੇ ਕਿ ਇਹ ਬੂਟਾ ਮੈਂ ਲਗਾਇਆ ਹੈ। ਔਰ ਸਾਰੇ ਦੁਕਾਨਦਾਰ ਵੀਰ ਆ ਕੇ ਪੌਦੇ ਲਗਾ ਰਹੇ ਨੇ। ਮੈਂ ਸਾਰੇ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ। ਵੀਰੋ, ਆਓ ਇਨਸਾਨੀਅਤ ਲਈ ਜੀਏ, ਮਾਨਵਤਾ ਲਈ ਜੀਏ। ਜੀਣਾ ਤਾਂ ਹੀ ਜੀਣਾ ਹੁੰਦਾ ਹੈ ਜਦ ਅਸੀਂ ਕਿਸੇ ਦੇ ਕੰਮ ਆਈਏ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਅਸੀਂ ਸ਼ਾਮ ਤੱਕ ਅੱਜ ਇਹ ਪੌਦੇ ਲੱਗ ਜਾਣਗੇ ਔਰ ਜੰਗਲੇ ਵੀ ਲੱਗ ਜਾਣਗੇ। ਸ਼ੁਕਰੀਆ।
ਧੰਨਵਾਦ।
ਚਲੋ ਜੀ।
ਦੋਸਤੋ, ਸਾਡੇ ਡਾਕਟਰ ਸਾਹਿਬ ਵਿਜੇ ਕਲੀਨਿਕ ਵਾਲੇ, ਸਾਡੇ ਜਿਹੜੇ ਡਾਕਟਰ ਸਾਹਿਬ ਨੇ, ਨਰਸਿੰਗ ਹੋਮ ਜਿਹੜਾ ਤ੍ਰਿਪੜੀ ਵਿੱਚ ਹੈ, ਡਾਕਟਰ ਸਾਹਿਬ ਪੌਦਾ ਲਗਾ ਰਹੇ ਨੇ ਔਰ ਸਾਡੇ ਦੁਕਾਨ ਦੇ ਵੀਰ ਪੌਦਾ ਲਗਾ ਰਹੇ ਨੇ, ਵੀਰ ਪੌਦਾ ਲਗਾ ਰਹੇ। ਵਾਹ ਜੀ ਵਾਹ, ਨਾਸਰਾ ਜੀ ਆ ਗਏ, ਸਾਡੇ ਐਮਸੀ ਸਾਹਿਬ ਵੀ ਆ ਗਏ ਨੇ ਜੀ। ਆਓ ਜੀ ਆਓ, ਰਕੇਸ਼ ਜੀ ਆਓ, ਰਕੇਸ਼ ਜੀ ਆਓ, ਰਕੇਸ਼ ਜੀ ਮਿੱਟੀ ਪਾਓ ਜੀ। ਰਾਜ ਜੀ ਤੁਸੀਂ ਵੀ ਆਓ ਨਾਲ। ਦੋਸਤੋ, ਵਾਤਾਵਰਣ ਵਿਗੜ ਰਿਹਾ ਹੈ। ਆਓ ਆਪਾਂ ਜਾਗੀਏ ਔਰ ਜਾਗ ਕੇ ਪੌਦੇ ਵੱਧ ਤੋਂ ਵੱਧ ਲਗਾਈਏ। ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ। ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ। ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇ ਨੇ। ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ। ਮੋਰ ਪੈਲਾਂ ਪਾਵਣ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾ ਕੇ ਵਾਤਾਵਰਣ ਦੀ ਸੇਵਾ ਕਰੀਏ, ਆਉਣ ਵਾਲੀਆਂ ਨਸਲਾਂ ਨੂੰ ਸ਼ੁੱਧ ਵਾਤਾਵਰਣ ਔਰ ਸ਼ੁੱਧ ਪਾਣੀ ਦਈਏ।
ਆਹ ਜਿਹੜੀ ਸੜਕ ਹੈ ਨਾ, ਇਹਦੀ ਜੜ੍ਹ ਇਹਨੂੰ ਕਾਫੀ ਡੂੰਘਾ ਕਰਕੇ ਨਾ ਮਾਰ। ਠੀਕ, ਠੀਕ। ਆਹ ਜਿਹੜੀ ਸੜਕ ਹੈ, ਇਹ ਥੱਲੇ ਮਤਲਬ ਥੱਲੇ ਪੱਕਾ ਨਾ।
ਥੱਲੇ ਡਰਿਲ ਮਸ਼ੀਨ ਦੇ ਨਾਲ ਇਹ ਸੜਕ ਦੀਆਂ ਤਿੰਨੋਂ ਲੇਅਰ ਤੋੜਾਂਗੇ।
ਮੈਂ ਕਹਿ ਰਿਹਾ।
ਹਾਂ, ਹਾਂ, ਨਹੀਂ, ਨਹੀਂ, ਕਰਦੇ, ਕਰਦੇ।
ਇਹਦੀ ਜੜ੍ਹਾਂ ਨੇ ਹੌਰੀਜ਼ੌਂਟਲ।
ਬਿਲਕੁਲ, ਬਿਲਕੁਲ, ਬਿਲਕੁਲ।
ਇਹਨੂੰ ਇੰਨਾ ਇੰਨਾ ਅੰਦਰ ਕਰ।
ਬਿਲਕੁਲ, ਬਿਲਕੁਲ, ਬਿਲਕੁਲ।
ਗਰਾਊਂਡ ਲੈਵਲ ਤੇ ਥੱਲੇ ਚਲਾ ਜਾਏ।
ਨਹੀਂ ਤਾਂ ਗਿਰੇਗਾ ਬਾਹਰ।
ਨਹੀਂ, ਨਹੀਂ, ਹੁਣ ਜੰਗਲਾ ਵੀ ਲਾਵਾਂਗੇ।
ਗਿਰੇਗਾ। ਹਾਂਜੀ, ਹਾਂਜੀ।
ਇਹਨੂੰ ਛੱਡ ਹੀ ਨਹੀਂ ਸਕਦੇ, ਮੇਰਾ ਦਾਅਵਾ ਹੈ। ਇਹਨੂੰ ਛੱਡ ਦੇਣ, ਮੇਰਾ ਦਾਅਵਾ ਹੈ।
ਅਸੀਂ।